ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਤੁਹਾਨੂੰ ਮਿਲਾਉਂਦੇ ਹਾਂ ਜੀ ਪੰਜਾਬੀ ਫਿਲਮਾਂ ਦੀ ਸ਼ਾਨ ਮੈਮ ਨਿਰਮਲ ਰਿਸ਼ੀ ਜੀ। ਸੋ ਅੱਜ ਸਾਨੂੰ ਮਿਲਣ ਦਾ ਇਹਨਾਂ ਦੇ ਨਾਲ ਮੌਕਾ ਮਿਲਿਆ ਜੀ, ਔਰ ਅੱਜ ਦੀ ਚਾਹ ਜਿਹੜੀ ਸਾਡੀ ਈਵਨਿੰਗ ਦੀ ਸੀ, ਮੈਮ ਦੇ ਨਾਲ ਸੀਗੀ, ਔਰ ਇਹਨਾਂ ਦਾ ਜਿਹੜਾ ਸੁਭਾਅ ਸੀਗਾ, ਬਹੁਤ ਹੀ ਵਧੀਆ ਲੱਗਾ ਸਾਨੂੰ, ਕਿਉਂਕਿ ਫਿਲਮਾਂ ਦੇ ਵਿੱਚ ਤਾਂ ਮੈਮ ਤੁਹਾਡਾ ਬੜਾ ਅਗਰੈਸਿਵ ਸੁਭਾਅ ਹੁੰਦਾ। ਜਦੋਂ ਅਸੀਂ ਵੈਨਿਟੀ ਵੈਨ ਦੇ ਵਿੱਚ ਆਏ ਤਾਂ ਬੜਾ ਡਰ ਜਿਹਾ ਲੱਗਾ ਵੀ ਤੁਸੀਂ ਪਤਾ ਨਹੀਂ ਕਿੱਦਾਂ ਬੁਲਾਉਣਾ, ਬਟ ਤੁਹਾਡੇ ਕੋਲ ਜਦੋਂ ਆਏ ਤਾਂ ਤੁਸੀਂ ਬੜੇ ਅੱਛੇ ਤਰੀਕੇ ਦੇ ਨਾਲ ਸਾਨੂੰ ਮਿਲੇ ਹੋ, ਚਾਹ ਪਿਲਾਈ, ਔਰ ਸਾਡੀ ਅੱਜ ਦੀ ਜਿਹੜੀ ਸ਼ਾਮ ਹੈ ਬੜੀ ਸਕਸੈਸ ਹੋ ਗਈ ਕਿ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ।
ਸ਼ੁਕਰੀਆ ਬੇਟਾ। ਸਾਰੇ ਅੱਛੇ ਇਨਸਾਨ ਹੈ ਸਾਰੇ।
ਔਰ
ਫਿਲਮਾਂ ਵਾਲੇ ਹੈ ਨਹੀਂ ਕਿ ਬਹੁਤ ਕੁਝ ਹੋ ਜਾਂਦੇ ਆ, ਉਹੀ ਜਿਹੇ ਇਨਸਾਨ ਹੈ ਜੇ ਤੁਸੀਂ।
ਨਹੀਂ ਜੀ, ਬਹੁਤ ਬਹੁਤ ਅੱਛਾ ਲੱਗਾ ਜੀ ਤੁਹਾਨੂੰ ਮਿਲ ਕੇ। ਸੋ ਅੱਜ ਅਸੀਂ ਮਿਲੇ ਸੀਗੇ ਜੀ, ਮੈਮ ਨੂੰ ਮਿਲਣ ਦਾ ਮੌਕਾ ਮਿਲਿਆ, ਕਿਉਂਕਿ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਪੰਜਾਬੀ ਮੂਵੀ ਅਸੀਂ ਦੇਖੀਆਂ ਹੋਈਆਂ ਔਰ ਤੁਸੀਂ ਵੀ ਦੇਖਦੇ ਹੋ ਪੰਜਾਬੀ ਮੂਵੀ, ਔਰ ਅੱਜ ਮਿਲ ਕੇ ਬਹੁਤ ਹੀ ਵਧੀਆ ਲੱਗਾ। ਔਰ ਮੈਮ, ਮੈਂ ਆਸ ਕਰਦਾ ਕਿ ਪਰਮਾਤਮਾ ਤੁਹਾਡੀ ਜਿਹੜੀ ਸਿਹਤ ਹੈਗੀ ਉਹ ਚੰਗੀ ਰੱਖੇ ਔਰ ਲੌਂਗ ਟਰਮ ਤੱਕ ਤੁਸੀਂ ਜਿਹੜੀ ਪੰਜਾਬੀ ਇੰਡਸਟਰੀ ਦੇ ਵਿੱਚ ਆਉਂਦੇ ਰਹੋ ਔਰ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਸੋ ਅੱਜ ਤੁਸੀਂ ਸਾਨੂੰ ਟਾਈਮ ਦਿੱਤਾ, ਸਾਡੀ ਮੀਟਿੰਗ ਸੀ।
ਮੇਰੇ ਤੇ ਵੀ, ਜਿਹੜੇ ਮੇਰੇ ਦਰਸ਼ਕ ਹੈ ਉਹਨਾਂ ਤੇ ਵੀ।
ਉਹਨਾਂ ਤੇ ਵੀ ਜੀ, ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਲੱਗਾ ਜੀ।
ਤੁਸੀਂ ਪਿਆਰ ਦਿੱਤਾ।
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ। ਆਸ਼ੀਰਵਾਦ ਤੁਸੀਂ ਸਾਨੂੰ ਵੀ ਦੇਣਾ ਜੀ, ਠੀਕ ਹੈ ਜੀ।